ਅਭੀ ਮੈਂ ਹੱਸ ਦੇਣਾ। ਭਿਆਨਕ ਹਾਦਸਾ ਵਾਪਰਿਆ ਹੈ, ਜਵਾਨ ਕੁੜੀ ਦੀ ਦਰਦਨਾਕ ਮੌਤ ਹੋਈ ਹੈ। ਟਰੱਕ ਦੇ ਹੇਠਾਂ ਆ ਜਾਣ ਦੇ ਨਾਲ ਇਸ ਕੁੜੀ ਦੀ ਮੌਤ ਹੋਈ ਹੈ। ਜਦੋਂ ਪਰਿਵਾਰ ਨੂੰ ਪਤਾ ਚੱਲਦਾ ਹੈ ਕਿ ਉਹਨਾਂ ਦੀ ਧੀ ਇਸ ਦੁਨੀਆ ਦੇ ਵਿੱਚ ਨਹੀਂ ਰਹੀ, ਜਦੋਂ ਮੌਕੇ ਤੇ ਹਾਦਸੇ ਵਾਲੀ ਜਗ੍ਹਾ ਤੇ ਪਹੁੰਚਦਾ ਹੈ ਪਰਿਵਾਰ, ਤਾਂ ਧੀ ਨੂੰ ਇਸ ਹਾਲਤ ਦੇ ਵਿੱਚ ਦੇਖ ਕੇ ਪਰਿਵਾਰ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਨਹੀਂ ਰੁਕੇ। ਭੁੱਬਾ ਮਾਰ ਕੇ ਮਾਂ ਰੋ ਰਹੀ ਹੈ, ਆਪਣੀ ਧੀ ਨੂੰ ਯਾਦ ਕਰ ਰਹੀ ਹੈ। ਤਸਵੀਰਾਂ ਸਾਹਮਣੇ ਆਈਆਂ ਨੇ ਤਰਨਤਾਰਨ ਜੰਡਿਆਲਾ ਬਾਈਪਾਸ ਚੌਂਕ ਦੇ ਕੋਲ ਜਿਹੜਾ ਹਾਦਸਾ ਵਾਪਰਿਆ। ਕਿਹਾ ਜਾ ਰਿਹਾ ਹੈ ਕਿ ਕੁੜੀ ਸੜਕ ਕ੍ਰੋਸ ਜਿਵੇਂ ਹੀ ਕਰਨ ਲੱਗਦੀ ਆ ਤਾਂ ਉਧਰੋਂ ਤੇਜ਼ ਰਫ਼ਤਾਰ ਟਰੱਕ ਵਾਲਾ ਆਉਂਦਾ ਹੈ, ਜਿਸਨੇ ਕੁੜੀ ਨੂੰ ਟਰੱਕ ਦੇ ਹੇਠਾਂ ਕੁਚਲ ਦਿੱਤਾ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਜਦਕਿ ਜਦੋਂ ਪੁਲਿਸ ਦੇ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ ਤਾਂ ਟਰੱਕ ਡਰਾਈਵਰ ਉੱਥੋਂ ਫਰਾਰ ਹੋ ਜਾਂਦਾ ਹੈ। ਹਾਲਾਂਕਿ ਪਰਿਵਾਰ ਦੇ ਵੱਲੋਂ ਇਨਸਾਫ ਮੰਗਿਆ ਜਾ ਰਿਹਾ ਹੈ ਕਿ ਇਸ ਟਰੱਕ ਡਰਾਈਵਰ ਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਸੋ ਤਸਵੀਰਾਂ ਸਾਹਮਣੇ ਆਈਆਂ ਨੇ, ਕੁੜੀ ਦੀ ਹਾਲਤ ਬੇਹੱਦ ਮਾੜੀ ਸੀ। ਜਦੋਂ ਪਰਿਵਾਰ ਨੇ ਆਪਣੀ ਧੀ ਨੂੰ ਖੂਨ ਦੇ ਨਾਲ ਲਥਪਥ ਦੇਖਿਆ ਤਾਂ ਪਰਿਵਾਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕੀ। ਕਿਹਾ ਜਾ ਰਿਹਾ ਹੈ ਕਿ ਤਰਨਤਾਰਨ ਸ਼ਹਿਰ ਜੰਡਿਆਲਾ ਬਾਈਪਾਸ ਚੌਂਕ ਪਾਰ ਕਰਦੇ ਸਮੇਂ ਅਚਾਨਕ ਤੇਜ਼ ਰਫ਼ਤਾਰ ਟਰੱਕ ਦੇ ਹੇਠਾਂ ਆਉਣ ਦੇ ਨਾਲ ਕੁੜੀ ਦੀ ਦਰਦਨਾਕ ਮੌਤ ਹੋ ਚੁੱਕੀ ਹੈ। ਇਸ ਵਕਤ ਪਰਿਵਾਰ ਦੇ ਉੱਤੇ ਕੀ ਬੀਤ ਰਹੀ ਹੈ, ਇਹਨਾਂ ਤਸਵੀਰਾਂ ਤੋਂ ਅੰਦਾਜ਼ਾ ਤੁਸੀਂ ਲਗਾ ਸਕਦੇ ਹੋ।
ਵੀਰ ਵੇ, ਮੇਰਾ ਬੂਹਾ ਖੜਕਾ ਕੇ ਆਈ ਸਵੇਰੇ, ਮੇਰੀ ਕੁੜੀ ਨਾ ਪੜਦੀ ਆ। ਹਾਏ, ਮੈਂ ਵੀ ਮਾਂ ਵਾਂ। ਹਾਏ, ਨੂੰ ਕੀ ਹੋ ਗਿਆ? ਹਾਏ ਰਜਵੰਤਾ, ਕੀ ਹੋ ਗਿਆ ਈ? ਹਾਏ, ਮੇਰੇ ਪੁੱਤ ਨੂੰ ਕੀ ਹੋ ਗਿਆ? ਮੇਰੀ ਸ਼ੇਰਾ, ਹਾਏ ਮੇਰੀ ਸ਼ੇਰਾ, ਮੈਂ ਕੀ ਕਰੂੰਗੀ? ਸ਼ੇਰਾ ਮੇਰੀ ਗਈ ਜਾ।
ਮੈਂ ਕਿੱਥੇ ਚੱਲ ਜੂਗਾ?
ਕੁੜੀ ਆਪਣੀ ਲੜਕੀ ਹੈ ਰਜਵੰਤ ਕੌਰ, ਘਰੋਂ ਆ ਰਹੀ ਸੀ ਤੇ ਆਈਟੀਆਈ ਕਾਲਜ ਜਾਣ ਡਈ ਸੀ, ਠੀਕ ਹੈ ਜੀ। ਸੜਕ ਪਾਰ ਕਰਨ ਲੱਗਿਆ ਟਰੱਕ ਵਾਲੇ ਵੀਰ ਨੇ ਵੇਖਿਆ ਨਹੀਂ ਆ ਤੇ ਅੱਗੇ ਪਤਾ ਨਹੀਂ ਵੇਖਿਆ ਜਾਂ ਨਹੀਂ ਵੇਖਿਆ, ਰੱਬ ਜਾਣਦਾ ਵਾ। ਤੇ ਉਹਦੇ ਤੇ ਟਾਇਰ ਚਾੜ ਦਿੱਤੇ ਗੱਡੀ ਤੇ, ਸਿਰ ਹੀ ਫੇਸ ਦਿੱਤਾ, ਜਾਣੀ ਕਿ ਉਹਨੂੰ ਵੇਖਿਆ ਨਹੀਂ ਆ, ਵੇਖਣਾ ਚਾਹੀਦਾ ਸੀ ਉਹਨੂੰ। ਤੇ ਮੇਨ ਚੌਂਕ ਆ ਜੀ, ਰਸ਼ ਵਾਲਾ ਚੌਂਕ ਆ, ਉਹਨੂੰ ਆਪ ਨੂੰ ਵੇਖਣਾ ਚਾਹੀਦਾ, ਹੌਲੀ ਚੱਲਣਾ ਚਾਹੀਦਾ ਵਾ ਅੱਗੇ ਪਿੱਛੇ ਵੇਖ ਕੇ।
ਕੁੜੀ ਦੀ
ਉਹ ਤਾਂ ਆਪਣੇ ਪਾਰ ਸੜਕ ਕਰਨ ਲੱਗਿਆ ਫਿਰ ਹਾਂਜੀ, ਸਿਰ ਫਿਸ ਗਿਆ ਜੀ।
ਡੈਥ ਹੋ ਗਈ ਕੁੜੀ ਦੀ? ਕੀ ਮੰਗ ਕਰਦੇ ਜੀ?
ਇਨਸਾਫ ਹੋਣਾ ਚਾਹੀਦਾ ਜੀ। ਬਾਕੀ ਗਰੀਬ ਪਰਿਵਾਰ ਆ, ਬਾਕੀ ਤੁਸੀਂ ਸਭ ਜਾਣਦੇ ਹੋ ਕੀ ਹੋਣਾ ਚਾਹੀਦਾ।
ਸਾਡੀ ਭਣੇਵੇਂ ਸੀ ਜੀ,
ਸ਼ੇਰਾ ਇਹ ਕੱਦੀ ਤੇ ਆਈਟੀਆਈ ਕਾਲਜ ਦੇ ਵਿੱਚ ਪੜ੍ਹਦੀ ਆ। ਬਾਈਪਾਸ ਤੋਂ ਕ੍ਰਾਸ ਕਰਦੀ ਪਈ, ਟਰੱਕ ਵਾਲੇ ਨੇ ਦੇਖਿਆ ਨਹੀਂ, ਟਰੱਕ ਵਾਲੇ ਨੇ ਉੱਤੇ ਐਕਸੀਡੈਂਟ ਕਰਕੇ ਸਿਰ ਦੇ ਉੱਤੋਂ ਦੀ ਟਰੱਕ ਨੇ ਕੁਚਲ ਦਿੱਤਾ ਜੀ।
ਕੀ ਮੰਗ ਕਰਦੇ ਜੀ?
ਮੰਗ ਅਸੀਂ ਇਨਸਾਫ ਕਰਦੇ ਹਾਂ ਜੀ, ਸਾਨੂੰ ਜੋ ਟਰੱਕ ਵਾਲੇ ਨੇ ਕੀਤਾ ਤੇ ਕਾਨੂੰਨੀ ਕਾਰਵਾਈ ਹੋਵੇ ਜੀ।
ਕੀ ਨਾਂ ਹੈ
ਕਿ ਜੋ ਟਰੱਕਾਂ ਵਾਲੇ ਨਸ਼ਾ ਕਰਕੇ ਵੇਖੋ ਚੱਲਦੇ, ਇਹਨਾਂ ਨੂੰ ਚੌਂਕ ਦੇ ਵਿੱਚੋਂ ਹੌਲੀ ਲੰਘਣਾ ਚਾਹੀਦਾ। ਪ੍ਰੋਪਰ ਚੌਂਕ ਹੈਗਾ ਵਾ, ਆਵਾਜਾਈ ਆ, ਬੱਚੇ ਆਉਂਦੇ ਜਾਂਦੇ ਆ, ਬੱਸ ਅੱਡਾ ਵਾ, ਬੱਸਾਂ ਖਲੋਂਦੀਆਂ ਵਾ, ਸਾਰੇ ਕ੍ਰਾਸ ਕਰਦੇ ਆ। ਆਪਾਂ ਨੂੰ ਇਹਨਾਂ ਤੋਂ ਦੇਖਣਾ ਚਾਹੀਦਾ ਵੀ ਅੱਗੇ ਕੋਈ ਨਾ ਕੋਈ ਲੰਘ ਰਿਹਾ, ਕੋਈ ਆ ਰਿਹਾ ਵਾ। ਇੰਨੀ ਕਿੰਨੀ ਕੁ ਲਾਪਰਵਾਹੀ ਨਾਲ ਆਪਾਂ ਗੱਡੀਆਂ ਚਲਾਉਣ ਡਿਆ ਵੀ ਕਿਸੇ ਨੂੰ ਨੁਕਸਾਨ ਕਰਦੀ ਹੈ ਪਰਿਵਾਰ ਦਾ।
ਕੀ ਨਾਂ ਕੁੜੀ ਦਾ?
ਕੁੜੀ ਦਾ ਨਾਂ ਸ਼ੇਰਾ ਵਾ ਜੀ।
ਨਹੀਂ, ਕੁੜੀ ਦਾ?
ਰਜਵੰਤ ਕੌਰ ਹੈ ਜੀ।
ਤਰਨਾ ਦੀ ਵਾਸੀ ਹੈ?
ਤਰਨ ਤਾਰਨ।
ਇੱਕ ਲੜਕੀ ਸੀ ਰਜਵੰਤ ਕੌਰ, ਡਾਟਰ ਆਫ ਗੁਰਮੀਤ ਸਿੰਘ, ਇਹ ਗਲੀ ਬਾਗੀ ਵਾਲੀ, ਸੱਚਖੰਡ ਰੋਡ, ਤਰਨਤਾਰਨ ਦੀ। ਇਹ ਆਈਟੀਆਈ ਕਦਗਿੱਲ ਪੜ੍ਹਦੀ ਆ। ਇਹ ਅੱਜ ਆਪਣੇ ਘਰ ਤੋਂ ਆਈਟੀਆਈ ਜਾ ਰਹੀ ਸੀ ਤੇ ਜੰਡਿਆਲਾ ਚੌਂਕ ਦੇ ਵਿੱਚ ਟਰੱਕ ਦੇ ਥੱਲੇ ਆ ਕੇ ਇਹਦਾ ਜਿਹੜਾ ਵਾ ਡੈਥ ਹੋ ਗਈ ਆ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਜੋ ਵੀ ਇਹ ਬਿਆਨ ਮੈਨੂੰ ਮੌਕੇ ਤੇ ਦਿਖਾ ਰਹੇ ਨੇ, ਉਸ ਮੁਤਾਬਕ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਟਰੱਕ ਵਾਲੇ ਕਾਬੂ ਕਰ ਲਿਆ?
ਹਾਂਜੀ, ਉਹ ਵੀ ਗੱਡੀ ਵੀ ਕਬਜ਼ੇ 'ਚ ਲੈ ਲਈ ਹੈ ਜੀ।
ਤੇ ਡਰਾਈਵਰ?
ਡਰਾਈਵਰ ਦਾ ਜੇ ਪਤਾ ਕਰਦੇ ਆ ਜੀ, ਕਦੇ ਛੱਡ ਕੇ ਨਾ ਚਲਾ ਗਿਆ, ਗੱਡੀ ਜਿਹੜੀ ਉਹ ਕਬਜ਼ੇ 'ਚ ਲੈ ਲਈ ਹੈ।
ਅੱਗੇ ਹੁਣ ਕੀ ਬੋਡੀ ਪੋਸਟਮਾਰਟਮ ਦੀ ਕਾਰਵਾਈ?
ਜਿਹੜੀ ਡੈੱਡ ਬੋਡੀ ਉਹ ਪੋਸਟਮਾਰਟਮ ਲਈ ਭੇਜ ਦਿੱਤੀ ਗਈ ਹੈ। ਅਗਲੀ ਕਾਰਵਾਈ ਕਰਕੇ ਤੇ ਉਹਨਾਂ ਦੇ ਵਾਰਸਾਂ ਦੇ ਹਵਾਲੇ ਕਰ ਦਿੱਤਾ।
ਕੁੜੀ ਆਪਣੀ ਲੜਕੀ।